ਇਹ ਸੈਕਿੰਡ ਸਕੇਜੂਲ ਚੱਲ ਰਿਹਾ। ਫਸਟ ਸਕੇਜੂਲ ਜਦੋਂ ਸੀਨ ਹੋਇਆ ਸੀਗਾ, ਬੱਬੂ ਮਾਨ ਭਾਈ ਨੇ ਆਪ ਸੀਨ ਕਰਵਾਇਆ ਮੇਰੇ ਤੋਂ। ਜਿਹੜੀ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਸੀ, ਉਦੋਂ ਮੈਨੂੰ ਯਾਦ ਆਇਆ ਕਿ ਹਾਂ ਯਾਰ, ਵਾਕਈ ਐਕਸਪੀਰੀਅੰਸ ਮਸਟ ਹੈ। ਤੇ ਉਹਨਾਂ ਦਾ ਵਾਲ ਤਾਂ ਚਿੱਟੇ ਵੀ ਹੈ ਨਹੀਂ।
ਅੱਛਾ, ਚਿੱਟੇ ਵੀ ਹੈ ਨਹੀਂ, ਸਹੀ ਗੱਲ ਹੈ।
ਇਹ ਉਹ ਐਕਸਟਰਾ ਆਰਡੀਨਰੀ ਪਰਸਨੈਲਿਟੀ ਹੈ। ਮੈਂ ਕਦੇ ਉਸਤਾਦ ਨਹੀਂ ਕਿਹਾ ਸੀ ਉਹਨਾਂ ਨੂੰ, ਪਰ ਸੱਚੀ ਕਹਿਣਾ, ਇੱਕ ਹੁੰਦਾ ਨਾ ਥੀਏਟਰ ਵਾਲੇ ਐ ਹੁੰਦੇ, ਘੈਂਟ ਹੁੰਦੇ, ਪਰ ਜਦੋਂ ਮੈਂ ਕੰਮ ਕੀਤਾ ਪਹਿਲੀ ਵਾਰੀ, ਹੁਣ ਮੈਂ ਉਸਤਾਦ ਕਹਿਣਾ ਸ਼ੁਰੂ ਕਰ। ਉਹੋ ਜਿਹੀ ਯੰਗ ਜਨਰੇਸ਼ਨ ਜਿਹੜੀ ਕਹਿੰਦੀ ਹੈ ਕਿ ਅਸੀਂ ਆਪ ਹੀ ਗੁਰੂ ਹਾਂ, ਸਾਨੂੰ ਗੁਰੂ ਦੀ ਲੋੜ ਨਹੀਂ, ਪਰ ਜਦੋਂ ਉਹ ਬੱਬੂ ਮਾਨ ਸਾਹਿਬ ਨਾਲ ਕੰਮ ਕਰਨਗੇ ਤਾਂ ਉਹਨਾਂ ਨੂੰ ਫੀਲ ਹੋਏਗਾ ਜਿਹੜੇ ਪੁਰਾਣੇ ਖੁੰਡ ਨੇ, ਪੁਰਾਣੇ ਖੁੰਡ ਹੀ ਹੁੰਦੇ। ਫਿਲਮਾਂ ਸਿਰਫ ਇੱਕ ਚੀਜ਼ ਲਈ ਬਣਦੀਆਂ ਨੇ, ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ।
ਸੋ ਇਸ ਸਮੇਂ Shaunki Sardar ਦੇ ਸੈੱਟ ਤੇ ਜਿਹੜੇ ਫਿਲਮ ਦਾ ਹਿੱਸਾ ਹੈਗੇ ਨੇ ਸਾਡੇ ਨਾਲ ਗਿੰਨੀ, ਜਿਨ੍ਹਾਂ ਨੂੰ ਤੁਸੀਂ ਅਲੱਗ-ਅਲੱਗ ਰੋਲ ਜਿਹੜੇ ਹੁਣ ਇਹਨਾਂ ਦੇ ਇੱਕ ਹੋਰ ਵੀ ਜਿਹੜੀ ਫਿਲਮ ਵਿੱਚ ਹੈਗੇ ਨੇ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਅਸੀਂ ਘੁੰਮਦੇ ਵੇਖਦੇ ਬਰੂਪੀਆ, ਉਹ ਵੀ ਇਹਨਾਂ ਨੇ ਕੀਤਾ। ਗਿੰਨੀ ਬਈ, ਅਸੀਂ ਤਾਂ ਵੇਖਦੇ ਹਾਂ ਵੀ ਤੂੰ ਕਿੰਨੇ ਰੋਲਾਂ ਦੇ ਵਿੱਚ ਆਏਗਾ, ਕੀ ਕੁਛ ਕਰਨਾ ਹਾਲੇ ਇੰਡਸਟਰੀ ਬੱਬੂ ਮਾਨ ਦੀ Shaunki Sardar, ਗੁੱਗੂ ਗਿੱਲ, ਗੁਰੂ ਰੰਧਾਵਾ ਦਾ ਹਿੱਸਾ ਬਣੇ ਤੁਸੀਂ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ, Shaunki Sardar ਦਾ ਹਿੱਸਾ ਬਣਿਆ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਧੀਰਜ ਰਤਨ ਭਾਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਕਿਰਦਾਰ ਲਈ ਚੁਣਿਆ। ਪਹਿਲਾਂ ਇਹਦੇ ਲਈ ਲੁੱਕ ਟੈਸਟ ਹੋਇਆ, ਹੈ ਨਾ। ਕਹਿੰਦੇ ਵੀ ਆਡੀਸ਼ਨ ਤੋਂ ਕੰਮ ਨਹੀਂ ਮਿਲਦਾ, ਬਟ ਮੈਨੂੰ ਇਸ ਦੇ ਵਿੱਚ ਲੁੱਕ ਟੈਸਟ ਤੋਂ ਬਾਅਦ ਕੰਮ ਮਿਲਿਆ।
ਅੱਛਾ।
ਸਿੱਧਾ ਲੁੱਕ ਟੈਸਟ ਹੀ ਹੋਇਆ, ਆਡੀਸ਼ਨ ਨਹੀਂ ਹੋਇਆ, ਕਿਉਂਕਿ ਜਰਨੀ ਜਿਹੜੀ ਚੇਂਜ ਹੁੰਦੀ ਜਾਂਦੀ। ਜਿੰਨੇ ਪਹਿਲਾਂ ਸਾਰੀਆਂ ਫਿਲਮਾਂ ਕੀਤੀਆਂ ਆਪਾਂ, ਚੰਨਾ ਮੇਰਿਆ ਹੋਵੇ, ਸਰਦਾਰ ਜੀ 2 ਹੋਵੇ, ਖਿੱਦੋ ਖੁੰਡੀ ਹੋਵੇ, ਤੂਫਾਨ ਸਿੰਘ ਹੋਵੇ, ਚਾਹੇ ਡਾਕੂ ਨੰਬਰ 2 ਹੋਵੇ, ਉਹ ਆਡੀਸ਼ਨ ਤੋਂ ਮਿਲੇ ਸੀ।
ਹੂੰ ਹੂੰ
ਇੱਕ ਮਤਲਬ ਆਡੀਸ਼ਨ ਤੋਂ ਇੱਕ ਫਿਲਮ ਮਿਲੀ ਸੀ, ਪਰ ਬਾਅਦ ਦੇ ਵਿੱਚੋਂ ਉਹ ਇੱਕ ਸਿਲਸਿਲਾ ਬਣਦਾ ਗਿਆ, ਫਿਰ ਡਾਇਰੈਕਟਰ ਆਪ ਕੰਮ ਦੇਖ ਕੇ ਫੋਨ ਕਰਦੇ ਗਏ। ਇਹਦੇ ਲਈ ਸਿੱਧਾ ਲੁੱਕ ਟੈਸਟ ਹੋਇਆ ਤੇ ਫਿਲਮ ਮੈਂ ਕਰ ਰਿਹਾ।
ਹੂੰ
ਜਿਹੜੇ ਨਾਲ ਤੁਸੀਂ ਬਹੁਤ ਰੁਪਏ ਦੀ ਗੱਲ ਕੀਤੀ ਹੈ, ਉਹ ਕੱਲ੍ਹ ਰਿਲੀਜ਼ ਹੋਈ ਹੈ ਚੌਪਾਲ ਐਪ ਤੇ, ਜ਼ਰੂਰ ਦੇਖੋ।
ਹੂੰ। ਨਹੀਂ, ਅਸੀਂ ਚਲੋ ਉਹਦੀ ਵੀ ਗੱਲ ਕਰਾਂਗੇ, ਕਿਉਂਕਿ ਤੁਸੀਂ ਜਿਵੇਂ ਕਿਰਦਾਰ ਤੁਹਾਡੇ ਅਸੀਂ ਕਹਿ ਦਿੰਦੇ ਕਿ ਪਿੱਛੇ ਹੋਰ ਕਿਰਦਾਰ ਹੋਏਗਾ, ਇੱਧਰ ਹੋਰ ਹੋਏਗਾ, ਤੁਸੀਂ ਤਾਂ ਸਾਰੇ ਪਾਸੇ ਕਿਰਦਾਰਾਂ 'ਚ ਘਿਰੇ ਰਹਿੰਦੇ ਹੋ। Shaunki Sardar ਦਾ ਕੀ ਜਿਹੜਾ ਰੋਲ ਹੈਗਾ ਸੀ ਤੇ ਕਿਵੇਂ ਲੱਗਿਆ? ਬੱਬੂ ਮਾਨ, ਗੁੱਗੂ ਗਿੱਲ ਬਹੁਤ ਵੱਡੇ ਆਰਟਿਸਟ ਹੈਗੇ।
ਹਾਂਜੀ, ਮੇਰਾ ਬੱਬੂ ਮਾਨ ਭਾਈ ਨਾਲ ਵੀ ਸੀਨ ਹੋ ਚੁੱਕਾ ਹੈ, ਨਿਮਰਤ ਆਹਲੂਵਾਲੀਆ ਮੈਡਮ ਨਾਲ ਵੀ ਸੀਨ ਹੋ ਰਹੇ ਨੇ ਤੇ ਕਿਰਦਾਰ ਬਹੁਤ ਮਹੱਤਵਪੂਰਨ ਹੈ, ਪਰ ਫਿਲਹਾਲ ਹਾਲ ਦੀ ਘੜੀ ਮੈਂ ਰਿਵੀਲ ਨਹੀਂ ਕਰ ਸਕਦਾ ਕਿ ਕੀ ਕਿਰਦਾਰ ਹੈ ਤੇ ਬਟ ਮਜ਼ਾ ਆਏਗਾ ਤੁਹਾਨੂੰ ਦੇਖ ਕੇ।
ਹੂੰ।
ਮੈਂ ਆਪਦੇ ਪੂਰੇ ਕਰੈਕਟਰ 'ਚ।
ਮਤਲਬ ਪੂਰੀ ਦੇ ਜਿਹੜੀ ਅੱਜ ਆਪਣਾ ਪੰਜਾਬੀ ਕਲਚਰ ਤੇ ਮਤਲਬ ਸਾਰੀ ਜੁੜੀ ਹੋਏਗੀ, ਜਿਵੇਂ ਅੱਜ ਸਿੱਖੀ ਸਰੂਪ ਵਿੱਚ ਸਾਰੇ ਇੱਥੇ ਆਏ ਨੇ, ਕਹਿੰਦੇ ਉਹਨਾਂ ਦਾ ਵੀ ਗਾਣਾ ਹੈਗਾ।
ਦੇਖੋ, ਜਿਵੇਂ ਨਾਮ ਹੈ Shaunki Sardar, ਇਹ ਡਾਇਰੈਕਟਰ ਸਾਹਿਬ ਜ਼ਿਆਦਾ ਬਾਖੂਬੀ ਜਾਣਦੇ ਨੇ ਕਿ ਉਹਨਾਂ ਨੇ ਕੀ ਫਿਲਮ ਆਉਣਾ ਹੈ, ਬਟ ਮੈਂ ਸਿਰਫ ਇੱਕ ਗੱਲ ਬੋਲੂੰਗਾ ਕਿ ਫਿਲਮਾਂ ਸਿਰਫ ਇੱਕ ਚੀਜ਼ ਲਈ ਬਣਦੀਆਂ ਨੇ, ਐਂਟਰਟੇਨਮੈਂਟ, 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 ਹੈ ਨਾ।
ਨਾ ਹੀ ਸ਼ੌਂਕੀ ਹੈ। ਤੇ ਹੁਣ ਬਰੂਪੀਆ ਜਿਹੜਾ ਤੁਸੀਂ ਕਰਿਆ ਪਿੰਡਾਂ ਦੇ ਵਿੱਚ, ਹੁਣ ਉਹ ਲੁਪਤ ਹੋ ਗਈਆਂ ਚੀਜ਼ਾਂ। ਪਹਿਲਾਂ ਹੁੰਦਾ ਸੀ ਇੱਕ ਪਿੰਡ ਚ ਆਉਣਾ ਤੇ ਸਾਰੇ ਜਵਾਕ ਪਿੱਛੇ ਪਿੱਛੇ ਹੁੰਦੇ ਸੀ, ਉਹ ਚੀਜ਼ਾਂ ਫਿਰ ਮਤਲਬ ਲੋਕਾਂ ਦੀਆਂ ਜਿਹੜੀਆਂ ਬਚਪਨਾ ਯਾਦ ਆਏਗਾ।
ਬਚਪਨ ਵੀ ਯਾਦ ਆਏਗਾ, ਐਸੀ ਗੱਲ ਨਹੀਂ ਹੈ। ਬਹੁ ਰੂਪੀਏ ਜਿਹੜੇ ਆਪਦੇ, ਜਿਵੇਂ ਤੁਹਾਨੂੰ ਆਪਣੇ ਕੰਮ ਨਾਲ ਪਿਆਰ ਹੈ, ਜੇ ਤੁਸੀਂ ਆਪਦੀ ਐਜ਼ ਅ ਜਰਨਲਿਸਟ ਆਪਣੇ ਆਪ ਨੂੰ ਪਿਆਰ ਕਰਦੇ ਹੋ, ਚਾਹੇ ਕੋਈ ਵੀ ਹਾਲਾਤ ਬਣੇ ਹੋਣ, ਤੁਸੀਂ ਆਪਦੇ, ਮੰਨ ਲਓ ਤੁਹਾਡੇ ਪਿਤਾ ਪੁਰਖਾ ਪਿਤਾ ਜੀ ਇਹ ਕੰਮ ਕਰਦੇ ਹੋਣ ਜਰਨਲਿਸਟ ਦਾ, ਜੇ ਤੁਹਾਨੂੰ ਉਹਨਾਂ ਨੇ ਕਹਿਤਾ ਕਿ ਪੁੱਤ ਤੂੰ ਮੇਰੇ ਜਾਣ ਤੋਂ ਬਾਅਦ ਕੁਛ ਮਰਜ਼ੀ ਬਣ ਜੇ, ਪਰ ਐਜ਼ ਅ ਜਰਨਲਿਸਟ ਤੂੰ ਸੋਹਣਾ ਕੰਮ ਕਰੀਂ, ਤੁਸੀਂ ਕਰੋਗੇ ਨਾ?
ਹਾਂ। ਹੂੰ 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 ਹੂੰ
ਤੇ ਉਵੇਂ ਦੇ ਕਈ ਬਹੁ ਰੂਪੀਏ ਸਾਨੂੰ ਨਜ਼ਰ ਆਉਂਦੇ ਵੀ ਨੇ, ਅੱਜ ਕੱਲ੍ਹ ਵੀ ਪਿੰਡਾਂ ਦੇ ਵਿੱਚ ਆਉਂਦੇ ਨੇ ਬਹੁ ਰੂਪੀਏ, ਜਿਹੜੇ ਆਪਦੇ ਪਿਤਾ ਪੁਰਖੀ ਕਿੱਤੇ ਨੂੰ ਅੱਗੇ ਵਧਾ ਰਹੇ ਨੇ।
ਹੂੰ ਹੂੰ
ਭਾਵੇਂ ਟੈਕਨੀਕਲ ਯੁੱਗ ਆ ਗਿਆ, ਤਕਨੀਕ ਦੇ ਮਾਧਿਅਮ ਨਾਲ ਜਨਤਾ ਨੂੰ ਬਹੁਤ ਕੁਝ ਮਿਲ ਰਿਹਾ ਦੇਖਣ ਲਈ, ਸਮਾਂ ਹੀ ਨਹੀਂ ਹੈ, ਬਟ ਉਹ ਆਪਦਾ ਕੰਮ ਕਰ ਰਹੇ ਨੇ ਤੇ ਕੰਮ ਕਰਨਾ ਹੀ ਜ਼ਿੰਦਗੀ ਹੈ।
ਹੂੰ। ਉਹ ਛੋਟੀ ਖੁਸ਼ੀਆਂ ਵੰਡਦੇ ਨੇ, ਜਿਹੜੀਆਂ ਛੋਟੀ ਛੋਟੀ ਖੁਸ਼ੀਆਂ ਹੁੰਦੀਆਂ ਜਿੱਥੇ ਤੁਹਾਨੂੰ ਪੈਸਾ ਨਹੀਂ ਭਰਨਾ ਪੈਂਦਾ।
ਹਾਂ
ਉਹ ਜਦੋਂ ਆਉਂਦੇ ਨੇ ਤਾਂ ਉਹ ਸਾਰੀ ਗਲੀਆਂ ਦੇ ਵਿੱਚ ਆਪਦਾ ਆਪ ਛੱਡ ਕੇ ਚਲੇ ਜਾਂਦੇ, ਇੱਕ ਛਾਪ ਛੱਡਦੇ ਨੇ।
ਬਿਲਕੁਲ। ਇਹਦੇ ਪਿੱਛੇ ਕਰਨ ਦਾ ਮਕਸਦ ਇਹ ਸੀ ਕਿ ਬਹੁ ਰੂਪੀਏ ਅਲੋਪ ਹੁੰਦੇ ਜਾ ਰਹੇ ਨੇ, ਪਰ ਕੰਮ ਕਰ ਰਹੇ ਨੇ ਉਹ ਅੱਜ ਵੀ ਪਿੰਡਾਂ ਦੇ ਵਿੱਚ ਆਉਂਦੇ ਨੇ। ਕਿਉਂਕਿ ਜਦੋਂ ਇਹ ਫਿਲਮ ਬਣਾਉਣ ਦਾ ਪਲਾਨ ਹੋਇਆ ਹੈ, ਲਾ ਲਓ ਵੀ ਜਿਹੜੇ ਮੇਰੇ ਡਾਇਰੈਕਟਰ ਸਾਹਿਬ ਨੇ ਬਲਰਾਜ ਸਾਗਰ ਜੀ, ਉਹਨਾਂ ਨਾਲ ਜਦੋਂ ਗੱਲ ਹੋਈ ਤਾਂ ਅਸੀਂ ਕੁਦਰਤੀ 2-4 ਦਿਨ ਪਹਿਲਾਂ ਕਿਸੇ ਪਿੰਡ ਦੇ ਵਿੱਚ ਸੀਗੇ ਤੇ ਉੱਥੇ ਬਹੁ ਰੂਪੀ ਆਏ, ਸ਼ਾਇਦ ਰਾਜਸਥਾਨ ਗਏ ਸੀ, ਪਤਾ ਨਹੀਂ ਪੰਜਾਬ ਦਾ ਪਿੰਡ ਸੀਗਾ, ਕੁਛ ਇੱਦਾਂ ਦੀ ਇੱਕ ਚੀਜ਼ ਸਟਕ ਕਰ ਗਈ ਮਾਈਂਡ ਦੇ ਵਿੱਚ।
ਹੂੰ ਹੂੰ ਹੂੰ।
ਤਾਂ ਉਹ ਕਨਸੈਪਟ ਬੜਾ ਅੱਛਾ ਲੱਗਿਆ ਕਿ ਐਜ਼ ਐਨ ਐਕਟਰ ਛੋਟੇ ਬਜਟ ਦੇ ਵਿੱਚ ਜੇ ਤੁਸੀਂ ਕੋਈ ਵਿਜ਼ਨ ਬਣਾਉਣਾ ਹੈ, ਤੁਹਾਡੇ ਕੋਲ ਜਦੋਂ ਪੈਸਾ ਵੀ ਨਾ ਹੋਵੇ, ਪੈਸਾ ਘੱਟ ਹੋਵੇ, ਤਾਂ ਉਹਨੂੰ ਇੰਪਲੀਮੈਂਟ ਕਿੱਦਾਂ ਕਰਨਾ, ਤਾਂ ਉਹਦੇ ਲਈ ਬਹੁ ਰੂਪੀਆ ਸਾਨੂੰ ਸਭ ਤੋਂ ਵਧੀਆ ਜਿਹੜਾ ਉਹ ਉੱਤਮ ਲੱਗਾ ਆਪਣੇ ਆਪ ਦੇ ਲਈ, ਬਲਰਾਜ ਸਾਗਰ ਭਾਜੀ ਨੂੰ ਵੀ ਤੇ ਮੈਨੂੰ ਵੀ। ਮੈਂ ਉਹਦੇ 'ਚ
ਮਤਲਬ ਉਸ ਚੀਜ਼ ਦੀ, ਉਸ ਗਰੀਮਾ ਨੂੰ ਸਮਝਿਆ ਜਿਹੜੀ ਵਿਚਾਰੇ ਕਿੰਨੀ ਗਰੀਬੀ 'ਚ ਵੀ ਲੰਘਦੇ ਨੇ, ਲੋਕਾਂ ਨੂੰ ਖੁਸ਼ ਰੱਖਦੇ ਨੇ, ਆਪ ਭਾਵੇਂ ਅੰਦਰ ਖੁਸ਼ੀ ਹੋਵੇ ਨਾ ਹੋਵੇ, ਲੋਕਾਂ ਨੂੰ ਖੁਸ਼ ਜ਼ਰੂਰ ਕਰਦੇ।
ਮੈਂ ਵੀ ਗਰੀਬ ਹੀ ਹਾਂ ਜੀ, ਤਾਂ ਕਰਕੇ ਉਹ ਕਰੈਕਟਰ ਕੀਤਾ, ਪਰ ਅਮੀਰ ਵੀ ਬਹੁਤ ਆ, ਦਿਖਾਵਾਂ ਚਾਹੇ ਨਾ ਦਿਖਾਵਾਂ, ਮੈਨੂੰ ਜਰਨੀ ਮੇਰੀ ਨੇ ਅਮੀਰ ਬਣਾਤਾ।
ਤੁਸੀਂ ਗਰੀਬ ਹੈਗੇ ਹੋ।
ਮੈਨੂੰ ਜਿੰਨਾ ਕੁਝ ਸਿੱਖਣ ਨੂੰ ਮਿਲਿਆ ਮੇਰੇ ਕੋਲ, ਉਹ ਅਮੀਰੀ ਹੈ।
ਮਤਲਬ ਹਰ ਇੱਕ ਬੰਦਾ ਰੂਪੀ ਹੈ ਆਪਦੀ ਜ਼ਿੰਦਗੀ 'ਚ, ਜਿਹਨੇ ਮਿਹਨਤ ਕੀਤੀ ਹੈ।
ਬਿਲਕੁਲ, ਸਾਰਿਆਂ ਦੀ ਆਪਦੀ ਆਪਦੀ ਜਰਨੀ ਹੈ ਜੀ, ਕੋਈ ਗਰੀਬ ਨਹੀਂ ਹੁੰਦਾ। ਜਿਹੜਾ ਚੀਜ਼ ਨੂੰ ਸਮਝ ਲੈਂਦਾ, ਉਹ ਜਿਹੜਾ ਪਾਸਟ ਨੂੰ ਲੰਘਾਉਂਦਾ ਜਾਂਦਾ, ਅੱਗੇ ਚੱਲਦਾ ਜਾਂਦਾ, ਉਹ ਅਮੀਰ ਹੀ ਅਮੀਰ ਹੈ।
ਹੂੰ ਹੂੰ ਹੂੰ
ਜਿੰਨਾ ਆਪਾਂ ਸੋਚੀ ਜਾਵਾਂਗੇ ਮੇਰੀ ਜ਼ਿੰਦਗੀ 'ਚ ਇਹ ਹੋਇਆ, ਉਹ ਹੋਇਆ, ਇਹ ਹੋਇਆ, ਮੈਂ ਤਾਂ ਮਰ ਗਿਆ, ਖੱਪ ਗਿਆ, ਫਿਰ ਗਰੀਬ ਹੀ ਰਹਾਂਗੇ।
ਹੂੰ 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 ਹਾਂ, ਬਿਲਕੁਲ ਹੈ,
ਗਰੀਬ ਮੈਂ ਵੀ ਸੀ, ਪਰ ਹੁਣ ਅਮੀਰ ਹਾਂ।
ਬਿਲਕੁਲ। ਹੁਣ ਆਖਰੀ Shaunki Sardar, ਚਲੋ ਹਾਲੇ ਪੋਸਟਰ ਰਿਲੀਜ਼ ਹੋਏਗਾ ਅੱਜ, ਇੱਥੇ ਪੂਰੀ ਕਾਸਟ ਆਈ ਸੀ, ਬੱਬੂ ਮਾਨ ਭਾਜੀ ਵੀ ਆਈ ਸੀ, ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਅਜਿਹੀਆਂ ਫਿਲਮਾਂ ਜਿਹੜੀਆਂ ਪੰਜਾਬੀ ਵਿਰਸੇ ਕਲਚਰ ਨਾਲ ਜੁੜੀਆਂ ਹੁੰਦੀਆਂ?
ਧੀਰਜ ਰਤਨ ਭਾਜੀ ਨੇ ਪਹਿਲਾਂ ਬਹੁਤ ਸਾਰੀਆਂ ਫਿਲਮਾਂ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ ਨੇ ਤੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦਿੱਤੀਆਂ ਨੇ ਤੇ ਬਹੁਤ ਕਮਾਲ ਦੇ ਲਿਖਾਰੀ ਤਾਂ ਹੈ ਹੀ ਨਹੀਂ ਤੇ ਨਿਰਦੇਸ਼ਕ ਵੀ ਨੇ। ਤੇ ਇਹ ਫਿਲਮ ਜਿਹੜੀ Shaunki Sardar ਹੈ, ਥੋੜ੍ਹੀ ਜਿਹੀ ਕ੍ਰਾਈਮ ਥ੍ਰਿਲਰ ਹੈ, ਐਕਸ਼ਨ ਥ੍ਰਿਲਰ ਹੈ, ਹੈ ਨਾ, ਤੇ ਇਹਦੇ 'ਚ ਉਹਨਾਂ ਦੀ ਬਾਖੂਬੀ ਤੁਹਾਨੂੰ ਕਲਾ ਦਿਖੇਗੀ। ਤੇ ਇਹ ਫਿਲਮ ਬਹੁਤ, ਬੱਬੂ ਮਾਨ ਸਾਹਿਬ ਤਾਂ ਹੈ ਹੀ ਉਸਤਾਦ, ਤੇ ਉਹਨਾਂ ਨਾਲ ਵੀ ਜਦੋਂ ਮੈਂ ਸੀਨ ਕੀਤਾ ਤਾਂ ਉਹਨਾਂ ਨੇ ਬੜਾ ਪਿਆਰ ਕੀਤਾ, ਬੜੀ ਮੁਹੱਬਤ ਕੀਤੀ, ਹੈ ਨਾ, ਬੇਟਾ ਬੇਟਾ ਕਹਿ ਕੇ ਮੈਥੋਂ ਕੰਮ ਕਰਵਾਇਆ ਤੇ ਮੈਨੂੰ ਬਹੁਤ ਚੰਗਾ ਲੱਗਾ ਕਿ ਉਹਨਾਂ ਨੇ, ਮੈਨੂੰ ਹਜੇ ਵੀ ਯਾਦ ਆ 15 ਦਿਨ ਪਹਿਲਾਂ I think ਇਹ ਸੈਕਿੰਡ ਸਕੈਜੂਲ ਚੱਲ ਰਿਹਾ, ਫਸਟ ਸਕੈਜੂਲ ਜਦੋਂ ਸੀਨ ਹੋਇਆ ਸੀਗਾ, ਬੱਬੂ ਮਾਨ ਭਾਈ ਨੇ ਆਪ ਸੀਨ ਕਰਵਾਇਆ ਮੇਰੇ ਤੋਂ। ਜਿਹੜੀ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਸੀ, ਉਦੋਂ ਮੈਨੂੰ ਯਾਦ ਆਇਆ ਕਿ ਹਾਂ ਯਾਰ, ਵਾਕਈ ਐਕਸਪੀਰੀਅੰਸ ਮਸਟ ਹੈ।
ਤੇ ਜਿਹੜਾ ਮੈਂ ਥੋੜ੍ਹਾ ਜਿਹਾ ਅਨਨੈਚੁਰਲ ਹੋ ਰਿਹਾ ਸੀ, ਨੈਚੁਰਲ ਮੈਨੂੰ
ਵਾਲ ਚਿੱਟੇ, ਵਾਲ ਚਿੱਟੇ ਜਿਹੜੇ ਹੁੰਦੇ ਨੇ ਨਾ, ਇਹ ਤਜਰਬਿਆਂ ਨਾਲ ਹੁੰਦੇ ਨੇ।
ਤਜਰਬਿਆਂ ਨਾਲ ਹੁੰਦੇ ਨੇ, ਤੇ ਉਹਨਾਂ ਦਾ ਵਾਲ ਤਾਂ ਚਿੱਟੇ ਵੀ ਹੈ ਨਹੀਂ।
ਅੱਛਾ, ਚਿੱਟੇ ਵੀ ਹੈ ਨਹੀਂ, ਸਹੀ ਗੱਲ ਹੈ। ਨਹੀਂ ਹੋ।
ਇਹ ਉਹ ਐਕਸਟਰਾ ਆਰਡੀਨਰੀ ਪਰਸਨੈਲਿਟੀ ਹੈ। ਮੈਂ ਕਦੇ ਉਸਤਾਦ ਨਹੀਂ ਕਿਹਾ ਸੀ ਉਹਨਾਂ ਨੂੰ, ਪਰ ਸੱਚੀ ਕਹਿਣਾ, ਇੱਕ ਹੁੰਦਾ ਨਾ ਥੀਏਟਰ ਵਾਲੇ ਐ ਹੁੰਦੇ, ਘੈਂਟ ਹੁੰਦੇ ਆ, ਪਰ ਜਦੋਂ ਮੈਂ ਕੰਮ ਕੀਤਾ ਪਹਿਲੀ ਵਾਰੀ, ਹੁਣ ਮੈਂ ਉਸਤਾਦ ਕਹਿਣਾ ਸ਼ੁਰੂ ਕਰਤਾ।
ਲੱਗਿਆ ਵੀ ਗੁਰੂ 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 ਹੀ ਹੁੰਦੇ ਨੇ।
ਲਿਟਰਲੀ ਕਹਿਣਾ, ਗੁਰੂ ਗੁਰੂ ਹੀ ਹੁੰਦਾ। ਜਿਵੇਂ ਯੰਗ ਜਨਰੇਸ਼ਨ ਕਰਦੀ ਹੈ ਕਿ ਅਸੀਂ ਤਾਂ ਆਪ ਗੁਰੂ ਆ, ਰੀਲਾਂ ਬਣਾਉਂਦੇ ਆ, ਇਹ ਕਰਦੇ ਆ, ਉਹ ਕਰਦੇ ਆ। ਆਪਾਂ ਵੀ ਯੰਗ ਹੀ ਆ, ਪਰ ਕਹਿਣ ਦਾ ਮਤਲਬ ਇਹ ਹੈਗਾ ਵੀ ਸਮ ਟਾਈਮ ਰੀਲ ਵੀ ਮਾੜੀ ਚੀਜ਼ ਨਹੀਂ ਹੈ। ਜੋ ਵੀ ਕਲਾ ਪੇਸ਼ ਕਰਦੇ ਆ, ਉਹੋ ਜਿਹੀ ਯੰਗ ਜਨਰੇਸ਼ਨ ਜਿਹੜੀ ਕਹਿੰਦੀ ਹੈ ਕਿ ਅਸੀਂ ਆਪ ਹੀ ਗੁਰੂ ਆ, ਸਾਨੂੰ ਗੁਰੂ ਦੀ ਲੋੜ ਨਹੀਂ, ਪਰ ਜਦੋਂ ਉਹ ਬੱਬੂ ਮਾਨ ਸਾਹਿਬ ਨਾਲ ਕੰਮ ਕਰਨਗੇ ਤਾਂ ਉਹਨਾਂ ਨੂੰ ਫੀਲ ਹੋਏਗਾ ਕਿ ਜਿਹੜੇ ਪੁਰਾਣੇ ਖੁੰਡ ਨੇ, ਪੁਰਾਣੇ ਖੁੰਡ ਹੀ ਹੁੰਦੇ।